ਜੰਮੂ-ਕਸ਼ਮੀਰ ਅਤੇ ਝਾਰਖੰਡ ਦੇ ਵਿੱਚ ਅੱਜ ਪਹਿਲੇ ਗੇੜ ਦੇ ਲਈ Voting ਹੋ ਰਹੀ ਹੈ। ਜੰਮੂ-ਕਸ਼ਮੀਰ ਦੀਆਂ 15 ਤੇ ਝਾਰਖੰਡ ਦੀਆਂ 13 ਵਿਧਾਨ ਸਭਾ ਸੀਟਾਂ ਲਈ Voting ਚੱਲ ਰਹੀ ਹੈ। ਲੋਕ ਵੱਧ ਚੜ੍ਹ ਕੇ ਆਪਣੇ ਜਮਹੂਰੀ ਹੱਕਾਂ ਦੀ ਵਰਤੋਂ ਕਰ ਰਹੇ ਨੇ। ਕੁੱਲ 5 ਪੜਾਵਾਂ ਦੇ ਵਿੱਚ ਇਹ Voting ਹੋਣੀ ਹੈ। ਪਹਿਲੇ ਗੇੜ ਦੇ ਲਈ ਚੱਲ ਰਹੀ ਇਸ Voting ਲਈ ਜੰਮੂ-ਕਸ਼ਮੀਰ 'ਚ 123 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ। ਪੀਡੀਪੀ, ਬੀਜੇਪੀ, ਕਾਂਗਰਸ ਤੇ ਨੈਸ਼ਨਲ ਕਾਨਫਰੰਸ ਜੰਮੂ-ਕਸ਼ਮੀਰ 'ਚ ਮੁੱਖ ਪਾਰਟੀਆਂ ਨੇ। ਚੋਣਾਂ ਤੋਂ ਪਹਿਲਾਂ ਕਾਂਗਰਸ ਤੇ ਨੈਸ਼ਨਲ ਕਾਨਫਰੰਸ ਨੇ ਇੱਕ ਦੂਜੇ ਦੇ ਨਾਲ ਨਾਤਾ ਤੋੜ ਦਿੱਤਾ ਸੀ। ਝਾਰਖੰਡ 'ਚ 199 ਉਮੀਦਵਾਰਾਂ ਦੀ ਕਿਸਮਤ ਇਹਨਾਂ ਚੋਣਾਂ 'ਚ ਦਾਅ ਤੇ ਲੱਗੀ ਹੋਈ ਹੈ। ਮੁਕਤੀ ਮੋਰਚਾ, ਕਾਂਗਰਸ, ਆਰਜੇਡੀ ਤੇ ਬੀਜੇਪੀ ਇੱਥੇ ਮੁੱਖ ਪਾਰਟੀਆਂ ਨੇ ਤੇ ਬੀਜੇਪੀ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੰਮੂ-ਕਸ਼ਮੀਰ ਦੇ ਵਿੱਚ ਵੀ ਆਪਣਾ ਪਰਚਮ ਲਹਿਰਾਉਣ ਦੀ ਅਤੇ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਉਣ ਦੀ। ਪਹਿਲੇ ਗੇੜ ਦੇ ਲਈ ਅੱਜ ਵੋਟਾਂ ਪੈਣ ਦਾ ਕੰਮ ਜਾਰੀ ਹੈ। ਜੰਮੂ-ਕਸ਼ਮੀਰ ਤੇ ਝਾਰਖੰਡ ਦੇ ਵਿੱਚ Voting ਹੋ ਰਹੀ ਹੈ। ਜੰਮੂ-ਕਸ਼ਮੀਰ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਆਪਣੇ ਘਰਾਂ ਤੋਂ ਨਿਕਲ ਰਹੇ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਦੇ ਲਈ। ਕਸ਼ਮੀਰ ਦੀ 15 ਵਿਧਾਨ ਸਭਾ ਸੀਟਾਂ ਤੇ Voting ਹੋ ਰਹੀ ਹੈ। ਸ਼ਾਮ 4 ਵਜੇ ਤੱਕ ਵੋਟ ਇੱਥੇ ਪਾਏ ਜਾਣਗੇ। ਝਾਰਖੰਡ ਵਿੱਚ 3 ਵਜੇ ਤੱਕ ਵੋਟ ਪਾਏ ਜਾਣਗੇ। 13 ਵਿਧਾਨ ਸਭਾ ਸੀਟਾਂ ਤੇ Voting ਹੋ ਰਹੀ ਹੈ ਝਾਰਖੰਡ ਦੀਆਂ। ਝਾਰਖੰਡ ਵਿੱਚ ਨਕਸਲ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਵੋਟ ਪਾਏ ਜਾ ਰਹੇ ਨੇ, ਪਰ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ।